ਦੋਸਤੋ, ਇੱਕ ਸ਼ਾਰਟ ਵੀਡੀਓ ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਵੀਰ ਸੋਨੂ ਦੇ ਕੋਲ 6 ਮੱਝਾਂ ਤੇ ਦੋ ਵਹਿੜਾਂ ਤਾਜ਼ੀਆਂ ਸੂਈਆਂ, ਟੋਟਲ 8 ਪਸ਼ੂਆਂ ਦੀ ਆਪਾਂ ਵੀਡੀਓ ਬਣਾ ਲਈ। ਜਲਦ ਵੀਡੀਓ ਤੁਹਾਡੇ ਤੱਕ ਪਹੁੰਚਾ ਦਿਆਂਗੇ, ਉਸ ਦੀ ਵੇਟ ਕਰਿਓ ਜੇ। ਚੰਗੀਆਂ ਮੱਝਾਂ ਨੇ, 9 ਕਿਲੋ ਤੋਂ ਲੈ ਕੇ ਤੇ 14 ਕਿਲੋ ਤੱਕ ਤੁਹਾਨੂੰ ਮੱਝਾਂ ਮਿਲ ਜਾਣਗੀਆਂ, ਜਿਨ੍ਹਾਂ ਵਿੱਚ ਇੱਕ ਬੂਰੀ ਮੱਝ ਬਹੁਤ ਚੰਗੀ ਆ, 1 ਮਹੀਨੇ ਦੀ ਕੱਚੀ, 1,05,000 ਦੀ ਤੁਹਾਨੂੰ ਮਿਲ ਜੂਗੀ। ਤੇ ਵਹਿੜ ਪਹਿਲਾ ਸੂਆ, 12 ਕਿਲੋ ਦੁੱਧ ਤਿਆਰ ਆ ਤੇ ਇਹ 42,000 ਦੀ ਤੁਹਾਨੂੰ ਮਿਲ ਜੂਗੀ। ਬਹੁਤ ਚੰਗੀ ਵਹਿੜ ਆ। ਤੇ 2 ਨੰਬਰ ਤੇ ਜਿਹੜੀ ਵਹਿੜ ਆ, ਇਹ ਤਾਜੀ ਇੱਕੇ ਦਿਨ ਦੀ ਸੂਈ ਆ। ਵੇਖ ਸਕਦੇ ਥਣ ਹਵਾਨਾ ਬਹੁਤ ਸੋਹਣਾ, ਚੰਗੀ ਮੂੰਹ ਮੱਥੇ ਲੱਗਦੀ ਵਹਿੜ। ਇਹ ਤੁਹਾਨੂੰ 48,000 ਦੀ ਮਿਲ ਜੂਗੀ। ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਹੈ ਵੀਡੀਓ।